ਹਲੋ ਹਾਂਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਜੀ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਅਸੀਂ ਵੀ ਬਿਲਕੁਲ ਠੀਕ ਹਾਂ ਜੀ ਤੇ ਅੱਜ ਆਪਾਂ ਵੀਡੀਓ ਜਿਹੜੀ ਬਹੁਤ ਛੋਟੀ ਬਣਾ ਕੇ ਤਿਆਰ ਕਰਾਂਗੇ ਜਿਹੜੀਆਂ ਸਟੀਲ ਦੇ ਭਾਂਡੇ ਆ ਟੂਟੀਆਂ ਵਗੈਰਾ ਦੇ ਉੱਤੇ ਸ਼ੂਰਾ ਵਗੈਰਾ ਜੰਮ ਜਾਂਦਾ ਆ ਤਾਂ ਉਹਨੂੰ ਆਪਾਂ ਕਿੱਦਾਂ ਸਾਫ਼ ਕਰਨਾ ਆਪਾਂ ਤੁਹਾਡੇ ਨਾਲ ਇਹਦੀ ਜਿਹੜੀ ਟ੍ਰਿਕਾ ਲੈ ਕੇ ਆਏ ਆ ਕੋਈ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ 3-4 ਚੀਜ਼ਾਂ ਦੀ ਜ਼ਰੂਰਤ ਆ ਉਹ ਆਪਣੇ ਘਰ 'ਚ ਆਰਾਮ ਨਾਲ ਜਿਹੜੀਆਂ ਮਿਲ ਜਾਣਗੀਆਂ ਤੇ ਤੁਹਾਨੂੰ ਮੈਂ ਆਪਦੇ ਸ਼ੈਂਕ ਦਾ ਤੇ ਟੂਟੀ ਦਾ ਹਾਲ ਦਿਖਾਉਣੀ ਆ ਕੀ ਆ ਮੈਂ ਕੁਝ ਦਿਨਾਂ ਤੋਂ ਇਹਨੂੰ ਸਾਫ਼ ਨਹੀਂ ਕੀਤਾ ਕਿਉਂਕਿ ਮੈਂ ਵੇਟ ਕਰਦੀ ਸੀ ਵੀ ਇਹ ਇਸ ਤਰ੍ਹਾਂ ਹੋਵੇ ਤਾਂ ਮੈਂ ਤੁਹਾਡੇ ਨਾਲ ਜਿਹੜੀ ਇਹ ਟ੍ਰਿਕ ਆ ਸਾਂਝੀ ਕਰਾਂ ਤੇ ਕਿੱਦਾਂ ਲੱਗੀ ਤੁਹਾਨੂੰ ਟ੍ਰਿਕ ਕਮੈਂਟ ਕਰਕੇ ਜਰੂਰ ਦੱਸਿਓ ਤੁਸੀਂ ਦੇਖ ਕੇ ਰਿਜ਼ਲਟ ਜਿਹੜੇ ਹੈਰਾਨ ਰਹਿ ਜਾਉਗੇ ਠੀਕ ਆ ਜੀ ਤੇ 10 ਤੋਂ 15 ਮਿੰਟ ਦੇ ਵਿੱਚ ਵਿੱਚ ਇਹ ਕਲੀਨ ਹੋ ਜਾਊਗਾ ਆਪਾਂ ਨੇ ਮਿਹਨਤ ਕਰਨੀ ਵਾਸਤੇ ਚੀਜ਼ਾਂ ਲਾ ਕੇ ਛੱਡ ਦੇਣੀਆਂ ਨੇ 10 ਮਿੰਟ ਲਈ ਤੇ ਸ਼ੈਂਕਾ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ ਤੇ ਕਿੱਦਾਂ ਕਰਦੇ ਆ ਆਪਾਂ ਤੁਹਾਨੂੰ ਦੱਸਦੇ ਆ ਲੋ ਜੀ ਟੂਟੀ ਦਾ ਹਾਲ ਦੇਖੋ ਹਨਾ ਕਿੰਨਾ ਸ਼ੋਰਾ ਵਗੈਰਾ ਜੰਮਿਆ ਹੋਇਆ ਤੇ ਸ਼ੈਂਕ ਵੀ ਦੇਖੋ ਹਨਾ ਇਦਾਂ ਜਦੋਂ ਚਕਨਾਈ ਜੀ ਜੰਮ ਜਾਂਦੀ ਹੈ ਨਾ ਤੇ ਫਿਰ ਆਪਾਂ ਇਹਦੇ ਲਈ ਕੀ ਕਰਨਾ ਹੈ ਆਪਾਂ ਤੁਹਾਨੂੰ ਦੱਸ ਦਿਆਂ ਤੁਸੀਂ ਦੇਖ ਹੀ ਜਾਓ ਲੋ ਜੀ ਸਮਾਨ ਆਪਾਂ ਨੇ ਲੈ ਜਾਂਦਾ ਇਹ ਹੈਗਾ ਜੀ ਮਿੱਠਾ ਸੋਡਾ ਕੋਲਗੇਟ ਤੇ ਸ਼ੈਂਪੂ ਦੀ ਇੱਕ ਪੁੜੀ ਜਿਹੜਾ ਵੀ ਸ਼ੈਂਪੂ ਤੁਸੀਂ ਯੂਜ਼ ਕਰਦੇ ਆ ਉਹੀ ਸ਼ੈਂਪੂ ਤੁਸੀਂ ਲੈ ਲੈਣਾ ਆ ਇਹ ਦੀ ਸੋਚਣਾ ਕਿ ਉਹਨਾਂ ਨੇ ਕਲੀਨਿਕ ਪਲੱਸ ਲਿਆ ਤੇ ਅਸੀਂ ਵੀ ਉਹੀ ਲੈਣਾ ਕੋਲਗੇਟ ਸ਼ੈਂਪੂ ਜਿਹੜਾ ਵੀ ਤੁਹਾਡੇ ਕੋਲ ਹੈਗਾ ਆ ਤੁਸੀਂ ਉਹ ਲੈ ਲੈਣਾ ਆ ਜਰੂਰਤ ਦੇ ਅਨੁਸਾਰ ਤੁਸੀਂ ਨੇ ਕੋਲੀ ਵਿੱਚ ਜਿਹੜਾ ਹੈਗਾ ਆ ਮਿੱਠਾ ਸੋਡਾ ਪਾ ਲੈਣਾ ਆ ਆਪਾਂ ਸੈਂਕ ਵੀ ਸਾਫ਼ ਕਰਨਾ ਇਸ ਕਰਕੇ ਥੋੜਾ ਜਿਹਾ ਆਪਾਂ ਜ਼ਿਆਦਾ ਲੈ ਰਹੇ ਹਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੋਲ ਹੀਟ ਲਗ ਭਾਗ ਆਪਾਂ ਇੱਕ ਚਮਚਾ ਜਿਹੜਾ ਇਹਦੇ ਵਿੱਚ ਕੋਲ ਗੇਟ ਦਾ ਪਾ ਲੈਣਾ ਇਹ ਹੈਗਾ ਜੀ ਸ਼ੈਂਪੂ ਇੱਕ ਪਾਊਚ ਆਪਾਂ ਇਹਦੇ ਵਿੱਚ ਸ਼ੈਂਪੂ ਦਾ ਐਡ ਕਰ ਲਾਂਗੇ ਕੋਈ ਵੀ ਹੋਵੇ ਸ਼ੈਂਪੂ ਫਿਰ ਨੂੰ ਆਪਾਂ ਕਰ ਲਾਂਗੇ ਜੀ ਮਿਕਸ ਜੇ ਜ਼ਰੂਰਤ ਪਈ ਤਾਂ ਵਿੱਚ ਥੋੜਾ ਜਿਹਾ ਇਹਦੇ ਆਪਾਂ ਜਿਹੜਾ ਹੈਗਾ ਆ ਪਾਣੀ ਐਡ ਕਰਾਂਗੇ ਕਿਉਂਕਿ ਇਹਦਾ ਆਪਾਂ ਪੇਸਟ ਜਿਹਾ ਬਣਾਉਣਾ ਹੈ ਪਹਿਲਾਂ ਹੀ ਆਪਾਂ ਪਾਣੀ ਇਸ ਲਈ ਨਹੀਂ ਪਾਇਆ ਕਿਉਂਕਿ ਆਪਾਂ ਇਹਦਾ ਜਿਹੜਾ ਹੈਗਾ ਇਹ ਗਾੜਾ ਪੇਸਟ ਹੀ ਬਣਾ ਕੇ ਆ ਜਿਹੜਾ ਤਿਆਰ ਕਰਨਾ ਹੈ ਲਓ ਜੀ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਜਿਹੜਾ ਇਹਨੂੰ ਕਰ ਲੈਣਾ ਹੈ ਲਗਭਗ ਇੱਕ ਚਮਚਾ ਤੇ ਇਹਨੂੰ ਫੇਰ ਤੋਂ ਜਿਹੜਾ ਆਪਾਂ ਮਿਕਸ ਕਰਾਂ ਜੀ ਇਹ ਹੈ ਜਿਹੜਾ ਆਪਣਾ ਮਿਕਸ ਹੋ ਗਿਆ ਪੇਸਟ ਤੇ ਹੁਣ ਇਹਨੂੰ ਆਪਾਂ ਜਿਹੜਾ ਹੈਗਾ ਆ 2 ਟੀ ਤੇ ਤੇ ਸ਼ੈਂਕ ਤੇ ਇਹਦਾ ਹੈਗਾ ਇਹ ਅਪਲਾਈ ਕਰਾਂਗੇ ਲਓ ਜੀ ਇਹਨੂੰ ਆਪਾਂ ਜਿੱਦਾਂ ਆਪਾਂ ਬਲੀਚ ਕਰਦੇ ਹਾਂ ਇਸ ਤਰ੍ਹਾਂ ਇਹਨੂੰ ਇਹਦੇ ਉੱਪਰ ਆ ਜਿਹੜਾ ਬ੍ਰਸ਼ ਨਾਲ ਹੀ ਆ ਜਿਹੜਾ ਅਪਲਾਈ ਕਰ ਦੇਣਾ ਸਾਰੇ ਦੇ ਉੱਪਰ ਇਹਦਾ ਪੇਸਟ ਆ ਜਿਹੜਾ ਚੰਗੇ ਤਰ੍ਹਾਂ ਆਪਾਂ ਪੂਰੇ ਤੇ ਲਗਾ ਦੇਣਾ ਉਹੀ ਆਪਾਂ ਇਹਦੇ ਵਿੱਚ ਕੈਮੀਕਲ ਨਹੀਂ ਪਾਇਆ ਕੁਝ ਨਹੀਂ ਕੋਈ ਕੈਮੀਕਲ ਨਹੀਂ ਦੀਊਸ ਜੀ ਤਾਹੇਗਾ ਬਸ ਕੋਲਗੇਟ ਸ਼ੈਂਪੂ ਤੇ ਇੱਕ ਹੈਗਾ ਜੀ ਮਿੱਠਾ ਸੋਡਾ ਆਪਾਂ ਇਹਨੂੰ ਲਾ ਗੀ ਇਹਦੇ ਉੱਪਰ ਚੰਗੀ ਤਰ੍ਹਾਂ ਅਪਲਾਈ ਕਰ ਦੇਣਾ ਆ ਅਚੀ ਤਰ੍ਹਾਂ ਲਾ ਲੈਣਾ ਆ ਇਸੇ ਵੀ ਪਾਸੋਂ ਇਹ ਪੈਨ ਛੱਡਣਾ ਨਹੀਂ ਹੈਗਾ ਤਾਂ ਕਿ ਇਹ ਸ਼ੋਰ ਆਇਆ ਨਾ ਜਿਹੜਾ ਲੈ ਜਾਵੇ ਇਹ ਸ਼ੋਰ ਆ ਜਿਹੜਾ ਪਾਣੀ ਦੇ ਵਿੱਚ ਹਨਾ ਖਰਾਬੀ ਕਰਕੇ ਹੁੰਦਾ ਆ ਇਹਨੂੰ ਪੈਨ ਦਰਗਾ ਵੀ ਇਹਨੂੰ ਸ਼ਾਈਨਿੰਗ ਕਰਨ ਲੱਗ ਜਾਣਾ ਜੇ ਸ਼ੈਂਟ ਇੰਨੇ ਵਧੀਆ ਹੋ ਜਾਣਗੇ ਤੇ ਤੁਹਾਡਾ ਮਾਣ ਆ ਜਿਹੜਾ ਖੁਸ਼ ਹੋਊਗਾ ਤੇ ਇੱਕ ਪ라이 ਹੋਰ ਕਰਿਓ ਕਿਉਂਕਿ ਮੇਰਾ ਸ਼ੈਂਕਾ ਜਿਹੜਾ ਕਾਫੀ ਜ਼ਿਆਦਾ ਦਿਨਾਂ ਤੋਂ ਸਾਫ਼ ਨਹੀਂ ਹੋ ਤੋ ਕਰ ਹੋਇਆ ਤੇ ਮੈਂ ਕਿਸੇ ਧਾਰਨ ਗੁੱਝ ਕੇ ਵੀ ਨਹੀਂ ਕੀਤਾ ਇਹ ਮੋਟਾ-ਮੋਟਾ ਮੈਂ ਸਾਫ਼ ਕਰ ਦਿੰਦੀ ਸੀ ਜਿੱਦਾਂ ਆਪਾਂ ਡੇਲੀ ਕਰਦੇ ਹਾਂ ਨਾ ਸਾਰਾ ਨਾਲ ਤਾਂ ਮੈਂ ਕਰ ਦਿੰਦੀ ਸੀ ਉਦੋਂ ਤਾਂ ਪਰ ਇਹ ਵਾਲੀ ਜਿਹੜੀ ਕਲੀਨਿੰਗ ਆ ਇਹ ਮੈਂ ਕਦੇ-ਕਦੇ ਕਰ ਦਿੰਦੀ ਹਾਂ ਮਤਲਬ ਜਦੋਂ ਮੈਨੂੰ ਲੱਗੇ ਕਿ ਹਾਂ ਜ਼ਿਆਦਾ ਗੰਦਾ ਹੋ ਗਿਆ ਹੈ ਨਾ ਛੋਰਾ ਵਗੈਰਾ ਜ਼ਿਆਦਾ ਜੰਮ ਗਿਆ ਇਹ ਆਪਾਂ ਇਹਦੇ ਤੇ ਚੰਗੀ ਤਰ੍ਹਾਂ ਜਿਹੜਾ ਹੈਗਾ ਇਸ ਤਰ੍ਹਾਂ ਪ라이 ਕਰ ਲੈਣਾ ਹੈ ਬਿੱਚ ਵੀ ਸਾਰੇ ਇਹਨੂੰ ਐਂ ਚੰਗੀ ਤਰ੍ਹਾਂ ਆਪਾਂ ਲਾ ਦੇਣਾ ਸਾਰੇ ਲਗਾ ਲਿਆ ਹੁਣ ਮੈਂ ਤੁਸੀਂ ਮੀਨੂ ਨਾ ਬਣੀ ਰਿਓ ਦੇਖੋ ਕਿੰਨਾ ਵਧੀਆ ਜਿਹੜਾ ਹੈਗਾ ਇਹ ਸ਼ਰਕ ਤਿਆਰ ਹੋ ਜਣਾ ਮਤਲਬ ਨਿਕਲਿਆ ਹੋਣਾ ਹੈ ਨਿਕਰ ਜਾਣਾ ਹੈ

ਪਾਈ ਵੀ ਹੁਣ ਸ਼ਾਮਾਂ ਨੂੰ ਆਊਗਾ ਇਸ ਕਰਕੇ ਮੈਂ ਜਿਹੜਾ ਹੈਗਾ ਐ ਇਦਾਂ ਹੀ ਜਿਹੜਾ ਬਣਦਾ ਹੈ ਇਹ ਵੀ ਚੀਜ਼ਾਂ ਵਧੀਆ ਨੇ ਫੋਲਗੇਟ ਵਿੱਚ ਵੀ ਨਿੰਬੂ ਐਡ ਕੀਤਾ ਹੁੰਦਾ ਹੈ ਤਾਂ ਜਿੰਗੀ ਜਿਹੜਾ ਹੈਗਾ ਆ ਸਾਰੇ ਪਾਸੇ ਉਹ ਆ ਦਿੱਤਾ ਫੁੱਲੀ ਬਸ ਨਾਲੀ ਲਾਇਆ ਕੋਈ ਜ਼ਿਆਦਾ ਪਰ ਰਗੜੀ ਨਹੀਂ ਲਾਇਆ ਹੈਗਾ ਤੇ ਹੁਣ ਇਹਨੂੰ ਆਪਾਂ 10 ਤੋਂ 15 ਮਿੰਟ ਲਈ ਇਸੇ ਤਰ੍ਹਾਂ ਹੀ ਆ ਜਿਹੜਾ ਛੱਡ ਦੇਾਂਗੇ ਜਦੋਂ ਜੇ ਲੱਗ ਗਿਆ ਹੁਣ ਆਪਾਂ 10-15 ਮਿੰਟ ਨੂੰ ਇਦਾਂ ਹੀ ਛੱਡ ਦਿੰਦੇ ਆ ਤੇ ਫੇਰ ਤੁਹਾਨੂੰ ਦਿਖਾਉਣੀ ਆ ਇਹਨੂੰ 15-20 ਮਿੰਟ ਜਿਹੜੇ ਹੋ ਗਏ ਨੇ ਆਪਾਂ ਨੂੰ ਛੱਡੇ ਨੇ ਸ਼ੈਂਕ ਨੂੰ ਇਸੇ ਤਰ੍ਹਾਂ ਤੇ ਹੁਣ ਆਪਾਂ ਨੇ ਕੀ ਕਰਨਾ ਹੈ ਹਲਕਾ ਜਿਹਾ ਸਟੀਲ ਪੁੱਲ ਨੂੰ ਗਿੱਲਾ ਕਰ ਲੈਣਾ ਹੈ ਟੂਟੀਆਂ ਨਾਲ ਇਹ ਇਸ ਤਰ੍ਹਾਂ ਟੂਟੀਆਂ ਦੇ ਉੱਪਰ ਹਲਕੇ ਹੱਥ ਨਾਲ ਜਿਹੜੀ ਹੈਗੀ ਹੈ ਜੀ ਰਗੜਾਈ ਕਰ ਦੇਣੀ ਤੁਸੀਂ ਦਬਕੇ ਕਰ ਲਓਗੇ ਉਹ ਵੈਸਟ ਰਹੂਗਾ ਮੈਂ ਦਬਕੇ ਤਾਂ ਨਹੀਂ ਕਿਹਾ ਕਿਉਂਕਿ ਤੁਸੀਂ ਕਹੋਗੇ ਵੀ ਜ਼ੋਰ ਤਾਂ ਫਿਰ ਵੀ ਲੱਗ ਰਿਹਾ ਹਨਾ ਤੇ ਹਲਕੇ ਹੱਥਾਂ ਦੇ ਨਾਲ ਹੀ ਆਪਾਂ ਇਹਨੂੰ ਜਿਹੜਾ ਹੈਗਾ ਆ ਟੂਟੀ ਨੂੰ ਰਗੜ ਦੇਣਾ ਹੈ ਕਾਫੀ ਸਮੇਂ ਤੋਂ ਜਿਹੜੀ ਮੈਂ ਸਾਫ਼ ਨਹੀਂ ਕਰੀ ਥੀ ਇਸ ਕਰਕੇ ਇਹ ਇਸ ਤਰ੍ਹਾਂ ਬਣੀਏ ਛੋਲਾ ਲੱਗ ਗਿਆ। ਗਰਮੀਆਂ ਦੇ ਵਿੱਚ ਵੈਸੇ ਵੀ ਛੋਲਾ ਜ਼ਿਆਦਾ ਲੱਗਦਾ ਆ। ਥੋੜਾ ਜ਼ਿਆਦਾ ਆਇਆ ਇੱਕ ਥੋੜਾ ਜ਼ਿਆਦਾ ਦਬ ਕੇ ਰਗੜ ਦਿੰਨੇ ਆਪਾਂ ਇੱਥੇ ਥੋੜਾ ਜ਼ਿਆਦਾ ਲੱਗੂਗਾ ਬਾਕੀ ਤੁਸੀਂ ਰਿਜ਼ਲਟ ਦੇਖ ਕੇ ਹਨਾਲ ਰਹਿ ਜਾਓਗੇ ਕਿ ਇੰਨੀਆਂ ਵਧੀਆ ਟੂਟੀਆਂ ਨਿਕਲੇ ਆਈਆਂ ਬਿਲਕੁਲ ਨਵੇਂ ਦੀ ਤਰ੍ਹਾਂ ਹੋ ਜਾਣਾ ਨੇ ਜੀ ਵਾਸਤੇ ਨੂੰ ਦਾਖੰਡਾ ਮੈਂ ਤਾਂ ਬਹੁਤ ਹੁੰਦੀ ਆ ਮੈਂ ਇਹ ਉੱਤੇ ਘੰਟੇ ਤੋਂ ਉੱਪਰ ਜਿਹੜਾ ਹੈਗਾ ਇਸੇ ਤਰ੍ਹਾਂ ਛੱਡ ਦਿੱਤਾ ਕੀ ਇਹ ਕਰਨਾ ਚਾਹੀਦਾ ਹਾਂ ਕਰਕੇ ਮੈਨੂੰ ਜਿਹੜਾ ਹੈਗਾ ਵਾਰ-ਵਾਰ ਇਹਨੂੰ ਗਿੱਲਾ ਕਰਨਾ ਪਿਆ ਹੈ ਦੇ ਤੁਹਾਨੂੰ ਉਹ ਵੀ ਦੱਸੂੰਗੀ ਇਹਦੇ ਨੂੰ ਇੱਕ ਵਾਰ ਸੀਲ ਫੂਲ ਨਾਲ ਜਿਹੜਾ ਹੈਗਾ ਆ ਸਾਫ਼ ਸੁੱਧੀ ਕਰ ਲੈਣਾ ਹੈ ਮੇਰੇ ਕੋਲ ਪੁਰਾਣਾ ਹੀ ਹੈਗਾ ਸੀਲ ਫੂਲ ਮੈਂ ਨਵਾਂ ਖਰੀਦਣਾ ਮੈਂ ਤਾਂ ਕਰਕੇ ਚੁੱਕ ਲਿਆ ਜਿਵੇਂ ਕੋਈ ਆਪਿਆ ਵਾ ਸ਼ਮਨ ਉਹੜ ਮਾਣਦੇ ਬੱਤੀ ਆਉਂਦੀ ਮੈਂ ਦਿਮਾਗ ਦੀ ਹੈ ਨਾ ਸਸਰੇ ਦਾ ਵੀ ਨਹੀਂ ਲੈਣ ਦੇ ਉਹ ਹੀ ਇਹ ਕਰੀ ਲੱਗਦੇ ਨੂੰ ਕੋ ਜੀ ਨੂੰ ਆਪਸਾ ਹੱਥ ਕਰ ਦਿੱਤਾ ਹੈ ਚਾਈਨਿੰਗ ਤੇ ਹੋਣੀ ਤੁਹਾਨੂੰ ਪਤਾ ਲੱਗ ਰਹੀ ਹੋਣੀ ਹੈ ਨਾ ਬਰਾਤੀ ਨੂੰ ਵੀ ਇਹ ਚੇੜੀ ਹਾਂ ਕਰ ਦਿੰਦਾ ਜੇ ਕੋ ਬਰਾਤੀ ਦੇ ਵੀ ਦੰਦੇ ਜਿਹੜੇ ਕਾਲੇ ਸੀ ਕਿਤੇ ਹੋ ਗਏ ਕਿ ਰੈਸਟਰਨ ਨੂੰ ਆਪਾਂ ਕਰ ਜਣੀ ਤੇ ਜਿਹੜੀ ਹੈਗੀ ਫਾਸਟ ਹੋ ਜਾਣਾ ਹੈ ਉਹ ਜਿਹੜਾ ਉਹ ਪਰ ਜਿਹੜਾ ਹੈਗਾ ਹੋ ਰਹਿਣਾ ਹੈ ਚੁੱਤੀ ਨੂੰ ਚੰਗੀ ਤਾਂ ਇਹ ਨੂੰ ਤੁਹਾਨੂੰ ਕੋ ਬਾਹਰ ਹੁਣ ਆਪਾਂ ਇਹ ਦੇ ਉੱਪਰ ਜਿਹੜਾ ਹੈਗਾ ਆ ਤਾਂ ਜਿਵੇਂ ਆਪਾਂ ਇਹਦੇ ਦਾ ਜਿਹੜਾ ਭਾਂਡੇ ਮਾਣ ਨੂੰ ਜਿਹਨਾਂ ਵਾਲਾ ਸਿੰਪਲ ਸਾਬਣ ਲੈਂਦਾ ਵਸ ਹੁੰਦੇ ਨਾਲ ਇਹਨੂੰ ਇੱਕ ਵਾਰ ਮਾੜੀਏਂਗੇ ਚੰਗੀ ਤਰ੍ਹਾਂ ਸਾਫ਼ ਕਰ ਦਿਆਂਗੇ ਦੇਖੋ ਕਿੰਨਾ ਵਧੀਆ ਆ ਕਿੰਨਾ ਵਧੀਆ ਜਿਹੜਾ ਸੈਂਕਾ ਆਪਣਾ ਨਿਕਲਿਆ ਆ ਇਹ ਜੇ ਇੱਕ ਵਾਰ ਆਪਣੇ ਸੋਹਣ ਸਾਫ ਕਰੂਗੀ ਹਲੇ ਬਿਲਕੁਲ ਹੀ ਵਧੀਆ ਆ ਆਓ ਦੇਖੋ ਤੁਹਾਨੂੰ ਮੇਰਾ ਇਹ ਤਰੀਕਾ ਵਧੀਆ ਲੱਗਿਆ ਟ੍ਰਿਕ ਮੇਰੀ ਇਹ ਵਧੀਆ ਲੱਗੀ ਤੁਹਾਨੂੰ ਲਾਈਕ ਸ਼ੇਅਰ ਤੇ ਕਮੈਂਟ ਜਰੂਰ ਕਰਿਓ ਕੁੜਾ ਬਹੁਤ ਬਹੁਤ ਧੰਨਵਾਦ ਆ ਜੀ ਇੱਕ ਵਾਰ ਆਪਾਂ ਤੁਹਾਨੂੰ ਨੇੜੇ ਤੋਂ ਜਿਹੜਾ ਹੈਗਾ ਇਹ ਚੈੱਕ ਕਰਵਾ ਦਿੰਨੇ ਆ ਰਿਜ਼ਲਟ ਜਿਹੜੇ ਦੇਖ ਸਕਦੇ ਹੋ ਕਿੰਨੀ ਸੋਹਣੀ ਜਿਹੜੀ ਟੂਟੀ ਨਿਕਲਿਆ ਆਈ ਆ ਤੇ ਸ਼ੈਂਕ ਵੀ ਕਿੰਨਾ ਜਿਹੜਾ ਹੈਗਾ ਆ ਸ਼ਾਈਨ ਕਰਨ ਲੱਗ ਗਿਆ ਵਾ ਫੀਖ ਸਕਦੇ ਹੋ ਹੈ ਨਾ ਪਹਿਲਾਂ ਕਿੱਦਾਂ ਦੀ ਟੂਟੀ ਸੀਗੀ ਤੇ ਸ਼ੈਂਕ ਵੀ ਕਿੰਨਾ ਸਾਫ਼ ਹੋ ਗਿਆ ਚਲੋ ਜੀ ਜੇਕਰ ਮੇਰੀ ਇਹ ਤੁਹਾਨੂੰ ਬਰੇਕਾ ਜਦੀ ਵਧੀਆ ਲੱਗੀ ਤੇ ਲਾਈਕ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ